ਬਹੁਤ ਧੰਨਵਾਦ ਜੀ।
ਸਾਡੇ ਕੋਲ ਵੈਦਰ ਚੇਂਜ ਹੋ ਗਿਆ ਥੋੜਾ ਜਿਹਾ ਤੇ ਗਲੇ ਤੇ ਵੀ ਫਰਕ ਹੈ, ਚਲੋ ਕੋਈ ਗੱਲ ਨਹੀਂ ਗੀ। ਉਧਰ ਜਿਉਂ ਹੀ ਤੁਹਾਡੇ ਕੋਲ ਮੌਸਮ ਚੇਂਜ ਹੁੰਦੇ ਨੇ, ਸਮੇਂ-ਸਮੇਂ ਤੇ ਕੋਈ ਨਾ ਕੋਈ ਸੰਘਰਸ਼ ਸ਼ੁਰੂ ਹੋ ਜਾਂਦੇ ਨੇ ਤੇ ਸਰਕਾਰਾਂ ਨੂੰ ਲੱਗਦਾ ਵੀ ਸ਼ਾਇਦ ਇਹ ਠੰਡਾਂ ਤੋਂ ਸਰਦੀਆਂ ਤੋਂ ਡਰ ਜਾਣਗੇ ਪੰਜਾਬ ਵਾਲੇ, ਤੇ ਸੰਘਰਸ਼ ਦੀ ਗੱਲ ਸਮਝੇ ਗਏ ਹੋਵੋਗੇ ਜੀ।
ਬਿਲਕੁਲ ਭੁਪਿੰਦਰ, ਕਈ ਵਾਰ ਲੱਗਦਾ ਕਿ ਕਈ ਵਾਰ ਸਰਕਾਰਾਂ ਚੈੱਕ ਵੀ ਕਰਦੀਆਂ ਨੇ ਕਿ ਥੋੜਾ ਜਿਹਾ ਲਾ ਕੇ ਤਾਂ ਦੇਖੀਏ, ਚਾਹੇ ਟੀਕਾ ਕਹਿ ਲਓ ਚਾਹੇ ਥਰਮਾਮੀਟਰ ਕਹਿ ਲਓ, ਕਿ ਸਾਹਮਣੇ ਤੋਂ ਰਿਸਪਾਂਸ ਕਿਵੇਂ ਦਾ ਮਿਲਦਾ ਹੈ। ਵਾਰ-ਵਾਰ ਚੈੱਕ ਕਰਦੇ ਰਹਿੰਦੇ ਨੇ ਤੇ ਇਹ ਜਦੋਂ ਵੀ ਕਿਤੇ ਚੈੱਕ ਕਰਦੇ ਨੇ ਤਾਂ ਦੁਬਾਰਾ ਤੋਂ ਫਿਰ ਅੱਗਿਓਂ ਰਿਐਕਸ਼ਨ ਕਾਫੀ ਸਖਤ ਮਿਲ ਜਾਂਦਾ ਹੈ, ਬਹੁਤ ਵਾਰ ਪਿੱਛੇ ਹਟਣਾ ਪੈਂਦਾ ਹੈ ਫਿਰ ਸਰਕਾਰਾਂ ਨੂੰ। ਤੇ ਹਾਲਾਂਕਿ ਇਹ ਹੋਇਆ ਵੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਮੰਗ ਨੂੰ ਲੈ ਕੇ ਜਿਹੜਾ ਨੋਟੀਫਿਕੇਸ਼ਨ ਰੱਦ ਕਰੋ ਕਿ ਸੈਨੇਟ ਭੰਗ ਕਰ ਦਿੱਤੀ ਸੀਗੀ, ਨੋਟੀਫਿਕੇਸ਼ਨ ਵੀ ਵਾਪਸ ਲੈ ਲਿਆ, ਫਿਰ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਜੀ ਹਾਲੇ ਇਸ ਜਿਹੜਾ ਸੈਨੇਟ ਭੰਗ ਵਾਲਾ ਫੈਸਲਾ ਏ ਇਹ ਅਸੀਂ ਹਾਲੇ ਸਿਰਫ ਵਿਦਡਰਾ ਕੀਤਾ ਜਾਂ ਹੋਲਡ ਕੀਤਾ ਕਿ ਦੁਬਾਰਾ ਵੀ ਲਾਗੂ ਹੋ ਸਕਦਾ। ਫਿਰ ਪ੍ਰੋਟੈਸਟ ਚੱਲਦਾ ਰਿਹਾ ਕਿ ਨਹੀਂ ਜੀ ਦਸ ਨਵੰਬਰ ਨੂੰ ਯਾਨੀ ਕਿ ਅੱਜ ਦੇ ਦਿਨ ਕਾਲ ਦਿੱਤੀ ਗਈ ਕਿ ਯੂਨੀਵਰਸਿਟੀ ਬੰਦ ਕਰ ਦਾਂਗੇ। ਫਿਰ ਯੂਨੀਵਰਸਿਟੀ ਉਹਨਾਂ ਨੇ ਆਪ ਹੀ ਛੁੱਟੀ ਕਰਤੀ ਕਿ ਜਿਹੜੇ ਵਿਦਿਆਰਥੀ ਨੇ ਦੋ ਦਿਨ ਦੀ ਛੁੱਟੀ ਕਰਤੀ ਕਿ ਵਿਦਿਆਰਥੀ ਆਪੋ ਆਪਣੇ ਘਰਾਂ ਨੂੰ ਚਲੇ ਜਾਣਗੇ। ਤੇ ਪਰ ਹੋਇਆ ਅਜਿਹਾ ਨਹੀਂ, ਕਿਉਂਕਿ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਉੱਥੇ ਪ੍ਰੋਟੈਸਟ ਕਰ ਰਹੀਆਂ ਸੀ ਉਹਨਾਂ ਨੂੰ ਸਾਥ ਮਿਲਿਆ ਪੰਜਾਬ ਦਾ, ਪੰਜਾਬ ਦੇ ਜੁਝਾਰੂ ਲੋਕਾਂ ਦਾ, ਜਾਗਦੀ ਜ਼ਮੀਰ ਵਾਲੇ ਲੋਕਾਂ ਦਾ। ਫਿਰ ਉਹਨੇ ਕਿਹਾ ਕਿ ਸੈਨੇਟ ਚੋਣਾਂ ਦਾ ਵੀ ਐਲਾਨ ਕਰੋ। ਤੁਸੀਂ ਦੇਖੋ ਕਿ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਡਿਊ ਹੋ ਗਈਆਂ ਸੀ ਚੋਣਾਂ, ਇੱਕ ਸਾਲ ਇੱਕ ਮਹੀਨਾ ਕਰੀਬ ਕਰੀਬ ਪੂਰਾ ਹੋਣ ਵਾਲਾ, ਤਾਂ ਹਾਲੇ ਵੀ ਜਿਹੜੀਆਂ ਚੋਣਾਂ ਨੇ ਉਹ ਨਹੀਂ ਕਰਵਾਈਆਂ ਜਾ ਰਹੀਆਂ ਕਿ ਸੈਨੇਟ ਦੀ ਚੋਣ ਹੋਣੀ ਹੈ ਲੋਕਤੰਤਰਿਕ ਢੰਗ ਦੇ ਨਾਲ। ਕਿਉਂਕਿ ਦਰਅਸਲ ਰੌਲਾ ਕੀ ਹੈ? ਰੌਲਾ ਇਹ ਹੈ ਕਿ ਦੋ ਸੌ ਤਾਂ ਕਾਲਜ ਨੇ ਪੰਜਾਬ ਯੂਨੀਵਰਸਿਟੀ ਨਾਲ ਜੁੜੇ ਹੋਏ, ਫਿਰ ਉਹਦੇ ਵਿੱਚ ਲੱਖਾਂ ਵਿਦਿਆਰਥੀ ਨੇ ਤੇ ਕੋਰਸਪੋਂਡੈਂਸ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਆਪਣੀਆਂ ਡਿਗਰੀਆਂ ਕੰਪਲੀਟ ਕਰਦੇ ਨੇ, ਤੇ ਯੂਨੀਵਰਸਿਟੀ ਦੀ ਫੀਸ ਜਿਹੜੀ ਆ ਉਹ ਬਹੁਤ ਘੱਟ ਹੈ ਪ੍ਰਾਈਵੇਟ ਯੂਨੀਵਰਸਿਟੀਜ਼ ਦੇ ਮੁਕਾਬਲੇ, ਕੋਈ ਦੋ ਹਜ਼ਾਰ ਕੋਰਸ ਦੀ, ਕੋਈ ਤਿੰਨ ਹਜ਼ਾਰ, ਕੋਈ ਚਾਰ ਹਜ਼ਾਰ, ਮਤਲਬ ਬਹੁਤ ਥੋੜੇ ਪੈਸਿਆਂ ਦੇ ਵਿੱਚ ਲੋਕ ਯੂਨੀਵਰਸਿਟੀ ਤੋਂ ਵਿੱਦਿਆ ਹਾਸਲ ਕਰ ਲੈਂਦੇ ਨੇ, ਉੱਚ ਵਿੱਦਿਆ, ਜਿਹੜੇ ਆਮ ਵਰਗ ਦੇ ਲੋਕ ਨੇ ਜਿਹੜੇ ਪੜ੍ਹਨਾ ਚਾਹੁੰਦੇ ਨੇ। ਦੂਜੇ ਪਾਸੇ ਦੇਖੋ ਕਿ ਧਨਾਡਾ ਦੀਆਂ ਯੂਨੀਵਰਸਿਟੀਆਂ ਨੇ, ਲਵਲੀ ਵਾਲਿਆਂ ਦੀ ਯੂਨੀਵਰਸਿਟੀ ਹੈ, ਉੱਥੇ ਲੱਖਾਂ ਰੁਪਇਆ ਤੁਹਾਨੂੰ ਪਹਿਲਾਂ ਹੀ ਦੇਣਾ ਪੈਣਾ ਹੈ ਤੇ ਉਹ ਤੁਹਾਨੂੰ ਪਤਾ ਵੀ ਰਾਜ ਸਭਾ ਮੈਂਬਰ ਵੀ ਨੇ। ਦੂਜੀ ਯੂਨੀਵਰਸਿਟੀ ਇੱਕ ਹੋਰ ਹੈ ਜਿਹਨੇ ਚੰਡੀਗੜ੍ਹ ਯੂਨੀਵਰਸਿਟੀ ਰੱਖ ਲਿਆ ਆਪਣਾ ਨਾਮ, ਇਹ ਪੰਜਾਬ ਯੂਨੀਵਰਸਿਟੀ ਸੀਗੀ, ਅੱਧਿਆਂ ਨੂੰ ਤਾਂ ਭੁਲੇਖਾ ਪਈ ਜਾਂਦਾ ਕਿ ਸ਼ਾਇਦ ਉਹ ਯੂਨੀਵਰਸਿਟੀ ਹੈ, ਉਹ ਵੀ ਰਾਜ ਸਭਾ ਮੈਂਬਰ ਨੇ, ਇੱਕ ਬੀਜੇਪੀ ਵਾਲੇ ਪਾਸਿਓਂ ਨੇ, ਇੱਕ ਆਮ ਆਦਮੀ ਪਾਰਟੀ ਵਾਲੇ ਪਾਸਿਓਂ ਨੇ, ਉੱਥੇ ਵੀ ਲੱਖਾਂ ਰੁਪਏ ਦੀਆਂ ਫੀਸਾਂ ਨੇ। ਤੇ ਇਹ ਯੂਨੀਵਰਸਿਟੀ ਜਿਹੜੀ ਹੈ ਇਹ ਹੁਣ ਜਦੋਂ ਕਿਤੇ ਦੇਖੋ ਵਿਦਿਆਰਥੀਆਂ ਦੀ ਮੰਗ ਦੇ ਮੁਤਾਬਕ ਜਿਹੜੇ ਸੈਨੇਟ ਮੈਂਬਰ ਹੁੰਦੇ ਨੇ ਉਹ ਵਿਦਿਆਰਥੀ ਹੀ ਹੁੰਦੇ ਨੇ ਪਹਿਲਾਂ, ਵਿਦਿਆਰਥੀਆਂ ਤੋਂ ਬਾਅਦ ਹੀ ਉਹਨਾਂ ਨੂੰ ਫਿਰ ਸੈਨੇਟ ਦੇ ਵਿੱਚ ਕਿਸੇ ਅਧਿਆਪਕ ਨੂੰ, ਲੈਕਚਰਰ ਨੂੰ, ਪ੍ਰੋਫੈਸਰ ਨੂੰ ਸੈਨੇਟ ਦੇ ਵਿੱਚ ਲਿਆ ਜਾਂਦਾ। ਜਦੋਂ ਵੀ ਕਿਤੇ ਫੀਸ ਵਧਾਉਣ ਦੀ ਗੱਲ ਹੁੰਦੀ ਹੈ, ਕੋਰਸਾਂ ਦੀ ਗੱਲ ਹੁੰਦੀ ਹੈ, ਸਿਲੇਬਸ ਦੀ ਗੱਲ ਹੁੰਦੀ ਹੈ, ਬਜਟ ਦੀ ਗੱਲ ਹੁੰਦੀ ਹੈ, ਵਿੱਤੀ ਪ੍ਰਬੰਧਨ ਦੀ ਗੱਲ ਹੁੰਦੀ ਹੈ, ਫਿਰ ਉਹ ਸੈਨੇਟ ਦੇ ਵਿੱਚ ਚੀਜ਼ਾਂ ਪਾਸ ਹੁੰਦੀਆਂ ਨੇ ਇਹਨਾਂ ਨੇ ਕਿਹਾ ਕਿ ਸਿੱਧਾ ਸਿੱਧਾ ਸੈਂਟਰ ਆਪਣੇ ਲੈ ਲਵੇ, ਲੈ ਲੂਗੀ, ਫਿਰ ਕੱਲ੍ਹ ਨੂੰ ਕਿਹੜਾ ਕੋਰਸ ਬੰਦ ਕਰਨਾ ਹੈ, ਕਿਹੜਾ ਚਲਾਉਣਾ ਹੈ, ਕਿਹੜਾ ਸਿਲੇਬਸ ਲਾਉਣਾ ਹੈ, ਕਿਹੜਾ ਵੀਸੀ ਲਾਉਣਾ ਹੈ, ਕਿਹੜੀ ਕਿੰਨੀ ਫੀਸ ਵਧਾਉਣੀ ਹੈ, ਉਹ ਸਾਡੇ ਮੁਤਾਬਕ ਹੋਊਗਾ, ਆਪਣੇ ਮੁਤਾਬਕ ਕਿ ਨੋਮੀਨੇਟ ਹੋਊਗਾ।
ਜੀ।
ਦੇਖੋ, ਲੋਕਤੰਤਰਿਕ ਢੰਗ ਨਾਲ ਤਾਂ ਤੁਸੀਂ ਐਂਟਰੀ ਕਰ ਨਹੀਂ ਸਕਦੇ, ਕਿਉਂਕਿ ਤੁਹਾਨੂੰ ਵੋਟਾਂ ਪਾਊਗਾ ਤਾਂ ਤੁਸੀਂ ਜਿੱਤੋਗੇ, ਤੇ ਤੁਸੀਂ ਫਿਰ ਵਿਚਲਾ ਰਸਤਾ ਅਪਣਾਉਂਦੇ ਨੇ ਕਿ ਜੀ ਨੋਮੀਨੇਟ ਕਰ ਲਾਂਗੇ ਨਾਮਜ਼ਦ ਸਿੱਧਾ ਹੀ, ਆਪਣੇ ਮੈਂਬਰ ਹੋਣਗੇ, ਆਪਣੇ ਹੀ ਫੈਸਲੇ ਹੋਣਗੇ, ਪਰ ਅਜਿਹਾ ਹੋਣ ਨਹੀਂ ਦਿੱਤਾ ਹੈਗਾ।
ਜੀ
ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਯੂਨੀਵਰਸਿਟੀ ਦੇ ਵਿੱਚ ਅੱਜ ਪ੍ਰੋਟੈਸਟ ਹੋਇਆ। ਅੱਜ ਫੇਰ ਲੱਗਿਆ ਕਿ ਬੇਗਾਨਗੀ ਦੀ ਭਾਵਨਾ ਜਿਹੜੀ ਹੈ ਉਹ ਅਸੀਂ ਨਹੀਂ ਕਹਿੰਦੇ ਕਿ ਸਾਡੇ 'ਚ ਹੈ, ਇਹ ਸਾਨੂੰ ਵਾਰ-ਵਾਰ ਜ਼ਾਹਿਰ ਕਰਾਈ ਜਾਂਦੀ ਹੈ ਜਾਂ ਦੱਸੀ ਜਾਂਦੀ ਹੈ ਕਿ ਤੁਸੀਂ ਬੇਗਾਨੇ ਹੋ। ਅੱਜ ਹੁਣ ਸਾਰੀ ਮੋਹਾਲੀ ਤੋਂ ਲੈ ਕੇ ਜਾਂ ਜਿੰਨੀਆਂ ਵੀ ਚੰਡੀਗੜ੍ਹ ਨੂੰ ਸੜਕਾਂ ਆਉਂਦੀਆਂ ਸੀ, ਮੋਹਾਲੀ ਤੋਂ ਵੀ ਕਰੀਬ ਕਰੀਬ ਦਸ ਸੜਕਾਂ ਨੇ ਭੁਪਿੰਦਰ, ਪਹਿਲੇ ਫੇਜ਼ ਤੋਂ ਲੈ ਕੇ ਛੇ ਫੇਜ਼ ਨੂੰ, ਕਦੇ ਤਿੰਨ ਫੇਜ਼ ਨੂੰ, ਚਾਰ ਫੇਜ਼ ਨੂੰ, ਪੰਜ ਫੇਜ਼ ਨੂੰ, ਅੱਗੇ ਸੱਤ ਫੇਜ਼ ਨੂੰ, ਨੌ ਫੇਜ਼ ਨੂੰ, ਸਟੇਡੀਅਮ ਕੋਲੋਂ ਦਸ ਫੇਜ਼ ਨੂੰ, ਗਿਆਰਾਂ ਫੇਜ਼ ਨੂੰ, ਘੱਟੋ ਘੱਟ ਅੱਠ ਦਸ ਸੜਕਾਂ ਨੇ ਜਿਹੜੀਆਂ ਮੋਹਾਲੀ ਵਾਲੇ ਪਾਸਿਓਂ ਹੀ ਚੰਡੀਗੜ੍ਹ ਐਂਟਰ ਹੁੰਦੀਆਂ, ਸਾਰੀਆਂ ਹੀ ਸੀਲ।
ਜੀ
ਜਿਹੜਾ ਮੁੱਲਾਂਪੁਰ ਵਾਲੇ ਪਾਸਿਓਂ ਜੇ ਤੁਸੀਂ ਜਾਣਾ ਉੱਧਰੋਂ ਬੰਦ, ਜੇ ਤੁਸੀਂ ਜ਼ੀਰਕਪੁਰ ਵਾਲੇ ਪਾਸਿਓਂ ਜਾਣਾ ਚੰਡੀਗੜ੍ਹ ਉੱਧਰੋਂ ਬੰਦ, ਲੰਮੇ ਲੰਮੇ ਜਾਮ। ਗੱਲ ਕੀ ਜੀ, ਉਹੀ ਟਿੱਪਰ ਖੜਾਤੇ, ਉਹੀ ਤਾਰਾਂ ਲਾਤੀਆਂ, ਫੇਰ ਬੈਰੀਕੇਡ ਲਾਤੇ, ਕਿਸਾਨ ਜਥੇਬੰਦੀਆਂ ਨੂੰ ਆਉਣ ਨਹੀਂ ਦਿੱਤਾ, ਵਿਦਿਆਰਥੀਆਂ ਨੂੰ ਆਉਣ ਨਹੀਂ ਦਿੱਤਾ, ਗੇਟ ਬੰਦ ਕਰ ਲਏ, ਪਰ ਝੁਕਣਾ ਪਿਆ, ਬੈਰੀਕੇਡ ਵੀ ਤੋੜਤੇ, ਤਾਰਾਂ ਵੀ ਤੋੜਤੀਆਂ, ਯੂਨੀਵਰਸਿਟੀ ਦਾ ਗੇਟ ਵੀ ਖੋਲ੍ਹਣਾ ਪੈ ਗਿਆ, ਜਥੇਬੰਦੀਆਂ ਦੇ ਆਗੂ ਵੀ ਪਹੁੰਚੇ, ਵਿਦਿਆਰਥੀ ਵੀ ਪਹੁੰਚੇ, ਲੱਖਾ ਸਿਧਾਣਾ ਤੋਂ ਲੈ ਕੇ ਜਿਹੜੇ ਹੋਰ ਭਾਨਾ ਸਿੱਧੂ ਤੋਂ ਲੈ ਕੇ ਹੋਰ ਜਿਹੜੇ ਸਮਾਜ ਦੇ ਲਈ ਲੜਦੇ ਰਹਿੰਦੇ ਨੇ ਜਾਂ ਵਿਦਿਆਰਥੀ ਸੰਗਠਨਾਂ ਦੇ ਆਗੂ, ਈਵਨ ਕਿ ਚਰਨਜੀਤ ਚੰਨੀ ਪੋਲੀਟੀਸ਼ੀਅਨ ਵੀ ਪਹੁੰਚੇ, ਆਮ ਆਦਮੀ ਪਾਰਟੀ ਦੇ ਪੋਲੀਟੀਸ਼ੀਅਨ ਵੀ ਪਹੁੰਚੇ। ਸਵੇਰੇ ਕਾਫੀ ਜਿਹੜਾ ਏ ਉਹ ਜਦੋਜਹਿਦ ਕਰਨੀ ਪਈ। ਤੁਸੀਂ ਬਹੁਤ ਸਾਰੇ ਵਿਦਿਆਰਥੀਆਂ ਨੇ ਵੀਡੀਓਜ਼ ਵੀ ਦੇਖੀਆਂ ਹੋਣੀਆਂ ਕਿ ਕਿਵੇਂ ਉਹਨਾਂ ਨੂੰ I card ਦਿਖਾਉਣ ਦੇ ਬਾਵਜੂਦ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ, ਪਰ ਸੰਘਰਸ਼ ਹੋਇਆ ਤੇ ਹਾਲੇ ਸੰਘਰਸ਼ ਜਾਰੀ ਰਹੂਗਾ, ਕਿਉਂਕਿ ਇੱਕ ਮੰਗ ਜਿਹੜੀ ਆ ਉਹ ਪੈਂਡਿੰਗ ਹੈ ਕਿ ਸੈਨੇਟ ਚੋਣਾਂ ਦੀ ਤਾਰੀਖ ਦਿਓ। ਪਰ ਇਹਦੇ ਨਾਲ ਅੱਜ ਲੋਕਾਂ ਦੀ ਵੀ ਖੱਜਲ ਖੁਆਰੀ ਹੋਈ। ਦੇਖੋ, ਹਾਲਾਂਕਿ ਜੇ ਤੁਸੀਂ ਆਉਣ ਦਿੰਦੇ, ਯੂਨੀਵਰਸਿਟੀ ਦੇ ਵਿੱਚ ਜਾਣਾ ਸੀ, ਪ੍ਰੋਟੈਸਟ ਹੋਣਾ ਸੀ ਤੇ ਵਾਪਸ ਚਲੇ ਜਾਣਾ ਸੀ, ਕਿਸੇ ਨੂੰ ਕੀ ਕੋਈ ਤਕਲੀਫ ਨਹੀਂ ਹੋਣ ਦੇਣੀ ਸੀਗੀ।
ਜੀ।
ਪਰ ਤੁਸੀਂ ਜਦੋਂ ਬੈਰੀਕੇਡ ਲਾਤੇ, ਪੁਲਿਸ ਦੇ ਵੱਲੋਂ ਆਪ ਹੀ ਬੰਦ ਕਰਤਾ, ਸਾਡੀ ਰਾਜਧਾਨੀ ਹੈ, ਦੇਸ਼ ਦੀ ਰਾਜਧਾਨੀ 'ਚ ਸਾਨੂੰ ਜਾਣ ਨਹੀਂ ਦਿੰਦੇ, ਇੱਧਰ ਪੰਜਾਬ ਦੀ ਰਾਜਧਾਨੀ ਹੈ ਅੱਧੀ ਵੰਡੀ ਹੋਈ ਹਰਿਆਣੇ ਦੇ ਨਾਲ, ਉਹਦੇ ਵਿੱਚ ਵੀ ਤੁਸੀਂ ਐਂਟਰ ਨਹੀਂ ਕਰਨ ਦਿੰਦੇ। ਉਹਦੇ ਨਾਲ ਹੋਰ ਲੋਕ ਕਿੰਨੇ ਪਰੇਸ਼ਾਨ ਹੋਏ, ਕਿਸੇ ਨੇ ਪੀਜੀਆਈ ਜਾਣਾ, ਬੱਤੀ ਜਾਣਾ ਹੈ, ਸੈਕਟਰ ਸੋਲਾਂ ਦੇ ਹੋਸਪਿਟਲ ਜਾਣਾ ਹੈ, ਕਿਸੇ ਨੇ ਹਾਈ ਕੋਰਟ ਜਾਣਾ ਹੈ, ਕਿਸੇ ਨੇ ਸੈਕਟਰੀਏਟ ਜਾਣਾ ਹੈ, ਕਿਸੇ ਨੂੰ ਆਪਣਾ ਕੋਈ ਹੋਰ ਕੰਮਕਾਰ ਹੈ, ਕਿਸੇ ਨੇ ਏਅਰਪੋਰਟ ਜਾਣਾ, ਕਿੰਨੀਆਂ ਪ੍ਰੋਬਲਮਸ ਅੱਜ ਕ੍ਰੀਏਟ ਕੀਤੀਆਂ। ਤੇ ਉਲਟਾ ਕਹਿਣਗੇ ਕਿ ਜੀ ਪ੍ਰਦਰਸ਼ਨ ਵਾਲੇ ਨੇ ਕੀਤੀਆਂ, ਕੀਤੀਆਂ ਤਾਂ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਜਿਹੜੀ ਐਂਟਰ ਨਹੀਂ ਸੀ ਕਰਨ ਦੇ ਰਹੀ। ਹੁਣ ਕੋਈ ਸ਼ਾਂਤਮਈ ਪ੍ਰੋਟੈਸਟ ਯੂਨੀਵਰਸਿਟੀ 'ਚ ਜਾ ਕੇ ਕਰਨਾ ਚਾਹੁੰਦਾ ਤਾਂ ਕਰਨ ਦਿਓ, ਵਾਪਸ ਚਲੇ ਜਾਣਾ। ਜਿਹੜੇ ਲੋਕ ਆਏ ਅੱਜ, ਕੋਈ ਉੱਥੇ ਬੈਠਣਾ ਥੋੜ੍ਹਾ, ਵਾਪਸ ਚਲੇ ਜਾਣਾ, ਪ੍ਰੋਟੈਸਟ ਜਾਰੀ ਰਹੂਗਾ। ਪਰ ਇਹ ਜਿਹੜੀ ਅੱਜ ਦੀ ਇੱਕ ਵਾਰ ਫੇਰ ਇਹ ਸਾਫ਼ ਹੋ ਗਿਆ ਕਿ ਹਾਲੇ ਜਿਹੜੀ ਹੱਕਾਂ ਦੀ ਲੜਾਈ ਆ ਉਹ ਹਮੇਸ਼ਾ ਹੀ ਚੱਲਦੀ ਰਹਿਣੀ ਹੈ ਤੇ ਪੰਜਾਬ ਦੇ ਜਿਹੜੇ ਜੁਝਾਰੂ ਲੋਕ ਨੇ ਉਹਨਾਂ ਨੂੰ ਵੀ ਹੈ ਜਿਹੜੇ ਅੱਜ ਵੀ ਆਪਣੇ ਹੱਕਾਂ ਦੀ ਲੜਾਈ ਲਈ ਲੜਦੇ ਨੇ, ਘਰੋਂ ਨਿਕਲਦੇ ਨੇ। ਭੁਪਿੰਦਰ, ਆਪਣੇ ਕੰਮ ਕਾਰ ਛੱਡ ਕੇ ਕਿਸੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ, ਆਪਣਾ ਦਿਨ ਪੂਰੀ ਤਰ੍ਹਾਂ ਸਮਰਪਿਤ ਕਰਨਾ, ਪੁਲਿਸ ਦੇ ਨਾਲ ਲੜਨਾ ਝਗੜਨਾ, ਬਹੁਤ ਜਿਹੜੀ ਆਪਣੇ ਆਪ ਇਹ ਵੀ ਬਹੁਤ ਵੱਡੀ ਗੱਲ ਹੈਗੀ ਹੈ, ਕਿਉਂਕਿ ਬਹੁਤ ਸਾਰੇ ਲੋਕ ਤਾਂ ਨੌਕਰੀ ਪੇਸ਼ਾ ਨੇ, ਕੋਈ ਦਿਹਾੜੀਦਾਰ ਹੈ, ਕੋਈ ਨੌਕਰੀ ਪੇਸ਼ਾ ਹੈ, ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਵੀ ਲੱਗੇ ਹੋਏ ਨੇ।
ਜੀ ਜੀ।
ਪਰ ਹਾਲੇ ਵੀ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਹੈ ਕਿ ਸਾਨੂੰ ਅਜਿਹੇ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਣਾ ਚਾਹੀ ਪੈਂਦਾ ਹੈ ਜਾਂ ਚਾਹੀਦਾ ਵੀ ਹੈ, ਕਿਉਂਕਿ ਕਿਤੇ ਨਾ ਕਿਤੇ ਫਿਰ ਇਹੀ ਸੰਘਰਸ਼ ਨੇ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਕਰ ਸਕਦੇ ਨੇ।
ਮੇਰੇ ਇੱਕ ਜ਼ਿਹਨ 'ਚ ਸਵਾਲ ਆਉਂਦਾ ਹੈ ਜੀ ਵੀ ਸਾਰੀ ਐਨਰਜੀ ਪੰਜਾਬ ਦੇ ਲੋਕਾਂ ਦੀ ਇੱਧਰ ਕਨਵਰਟ ਹੋਈ ਹੋਈ ਹੈ ਤੇ ਉੱਧਰ ਤਰਨ ਤਾਰਨ ਇਲੈਕਸ਼ਨ ਹੈ, ਕਿਤੇ ਕੋਈ ਡੂੰਘੀਆਂ ਚਾਲਾਂ ਤਾਂ ਨਹੀਂ ਹੈ ਕਿਤੇ? ਉਹਦੇ ਲਈ ਅਪਡੇਟ ਵੀ ਦੇ ਦਿਓ ਤਰਨ ਤਾਰਨ ਇਲੈਕਸ਼ਨ ਦੀ।
ਬਿਲਕੁਲ, ਤਰਨਤਾਰਨ ਇਲੈਕਸ਼ਨ ਕੱਲ੍ਹ ਨੂੰ ਹੈ ਤੇ ਸਭ ਦੀਆਂ ਨਜ਼ਰਾਂ ਉਸ ਤੇ ਵੀ ਨੇ, ਪਰ ਤੁਹਾਡੀ ਗੱਲ ਠੀਕ ਹੈ ਕਿ ਸਾਰਾ ਧਿਆਨ ਇੱਧਰ ਕੇਂਦਰਿਤ ਹੋ ਗਿਆ। ਤੇ ਇਸੇ ਦੇ ਵਿਚਾਲੇ ਪਹਿਲਾਂ ਤਾਂ ਇੱਕ ਥੋੜ੍ਹੀ ਜਿਹੀ ਇਹਦੇ ਵਿੱਚ ਐਡ ਔਨ ਕਰ ਦਈਏ ਕਿ ਅੱਜ ਕੀ ਹੋਇਆ ਕਿ ਹਰਿਆਣਾ ਪੁਲਿਸ ਵੀ ਲਾਈ ਹੋਈ ਸੀ ਚੰਡੀਗੜ੍ਹ ਦੇ ਵਿੱਚ, ਉਹ ਅੱਜ ਪੰਜਾਬ 'ਚ ਐਂਟਰ ਕਰ ਗਈ। ਜਿਵੇਂ ਤੁਹਾਡੇ ਯਾਦ ਹੋਵੇ ਜਦੋਂ ਜਿਹੜਾ ਨੌਜਵਾਨ ਦੇ ਗੋਲੀ ਲੱਗੀ ਸੀਗੀ ਪੁਲਿਸ ਦੀ, ਬਿਲਕੁਲ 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 ਉਹਦੇ ਵਿੱਚ ਵੀ ਹਰਿਆਣਾ ਪੁਲਿਸ ਅੱਗੇ ਆ ਗਈ ਸੀ।
ਹਾਂ, ਲਾਸਟ ਵਾਲਾ ਜਿਹੜਾ ਸੰਘਰਸ਼ ਚੱਲਿਆ ਸੀ ਬਾਰਡਰ ਤੇ। ਜੀ ਜੀ
ਉਦੋਂ ਵੀ ਰੌਲਾ ਪਿਆ ਕਿ ਤੁਸੀਂ ਪੰਜਾਬ ਦੀ ਹੱਦ 'ਚ ਕਿਵੇਂ ਆ ਸਕਦੇ ਹੋ, ਐਫ ਆਈ ਆਰ ਦਰਜ ਪੰਜਾਬ ਨੂੰ ਕਰਨੀ ਚਾਹੀਦੀ। ਅੱਜ ਵੀ ਹੂਬਹੂ ਹੋਇਆ। ਜਿਹੜੇ ਲੋਕ ਪੰਜਾਬ ਚੰਡੀਗੜ੍ਹ ਨੂੰ ਬਾਰਡਰ ਨੂੰ ਜਾਂ ਕਹਿ ਲਈਏ ਕਿ ਰਾਹ ਨੂੰ ਸਮਝਦੇ ਨੇ, ਜੇ ਛੇ ਫੇਜ਼ ਵਾਲੇ ਪਾਸੇ ਤੁਸੀਂ ਚੌਂਕ ਨੂੰ ਐਂਟਰ ਕਰੋ ਤਾਂ ਪਹਿਲਾਂ ਫਿਰ ਛੇ ਫੇਜ਼ ਆ ਜਾਂਦਾ, ਉੱਥੇ ਹੌਸਪੀਟਲ ਹੈ, ਕਾਲਜ ਹੈ, ਸਾਹਮਣੇ ਗੁਰਦੁਆਰਾ ਆ ਜਾਂਦਾ, ਉਹ ਤੋਂ ਬਾਅਦ ਕਿਤੇ ਜਾ ਕੇ ਚੰਡੀਗੜ੍ਹ ਸਟਾਰਟ ਹੁੰਦਾ ਹੈ। ਇਹ ਪੁਲਿਸ ਜਿਹੜੀ ਆ ਉਸ ਛੇ ਫੇਜ਼ ਵਾਲੇ ਬੱਸ ਸਟੈਂਡ ਤੱਕ, ਗੁਰਦੁਆਰਾ ਸਾਹਿਬ ਤੱਕ ਪਹੁੰਚ ਗਈ ਸੀ ਤੇ ਉੱਥੇ ਪੁੱਛਿਆ ਗਿਆ ਜਿਹੜੇ ਮੀਡੀਆ ਦੇ ਸਾਥੀ ਸੀਗੇ ਜਾਂ ਕਿਸਾਨ ਸੀਗੇ ਕਿ ਤੁਸੀਂ ਭਾਈ ਇਹ ਤਾਂ ਹਰਿਆਣਾ ਪੁਲਿਸ ਹੈ, ਤੁਸੀਂ ਪੰਜਾਬ 'ਚ ਕਿਵੇਂ ਐਂਟਰ ਕਰ ਗਏ? ਪਹਿਲਾਂ ਤਾਂ ਉਹਨਾਂ ਨੇ ਕਿਹਾ ਜੀ ਨਹੀਂ ਸਾਡੀ ਡਿਊਟੀ ਲੱਗੀ ਹੋਈ ਹੈ, ਫਿਰ ਕਹਿੰਦੇ ਅਸੀਂ ਤਾਂ ਜੀ ਆਪਣੀ ਬੱਸ ਦੇਖਦੇ ਹਾਂ, ਸਾਡੀ ਬੱਸ, ਫਿਰ ਉਹਨੂੰ ਵਾਪਸ ਜਾਣਾ ਪਿਆ। ਇੱਕ ਤਾਂ ਹੁਣ ਸਰਕਾਰ ਤੇ ਵੀ ਸਵਾਲ ਨੇ ਕਿ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਤੁਹਾਡੀ ਜੂਹ ਦੇ ਵਿੱਚ ਆ ਕੇ ਹੋਰ ਸਟੇਟ ਦੀ ਪੁਲਿਸ ਆ ਜਾਂਦੀ ਹੈ ਕਿੰਨੀ ਅੱਗੇ ਤੱਕ ਤੇ ਉਹ ਰੋਕਦੀ ਹੈ ਕਿਸਾਨਾਂ ਨੂੰ। ਇੱਕ ਤਾਂ ਇਹ ਗੱਲ। ਦੂਜੀ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਤਰਨ ਤਾਰਨ ਦੇ ਵਿੱਚ, ਤਰਨ ਤਾਰਨ ਦੇ ਵਿੱਚ ਧੱਕੇਸ਼ਾਹੀ ਨੂੰ ਲੈ ਕੇ ਐਸ ਐਸ ਪੀ ਨੂੰ ਸਸਪੈਂਡ ਕੀਤਾ ਗਿਆ। ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ ਉਹਦੇ ਕੋਲ ਸ਼ਿਕਾਇਤਾਂ ਇੰਨੇ ਪਹੁੰਚੀਆਂ ਕਿ ਤਰਨ ਤਾਰਨ ਦੇ ਵਿੱਚ ਕੀ ਤਰਨ ਤਾਰਨ ਦੇ ਆਲੇ ਦੁਆਲੇ ਤੱਕ ਵੀ ਪਰਚੇ ਦਰਜ ਹੋ ਰਹੇ ਸੀਗੇ ਪੁਲਿਸ ਦੇ ਵੱਲੋਂ ਧੱਕੇ ਦੇ ਨਾਲ, ਤੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਐਸ ਐਸ ਪੀ ਰਵਜੋਤ ਕੌਰ ਗਰੇਵਾਲ ਨੂੰ ਹਟਾਇਆ ਗਿਆ।
ਜੀ
ਹੁਣ ਕੱਲ੍ਹ ਦਾ ਦਿਨ ਹੈਗਾ, ਦੇਖੋ ਜੇ ਸ਼ਾਂਤਮਈ ਹੁੰਦਾ ਕਿਵੇਂ ਦਾ ਹੁੰਦਾ, ਪਰ ਪੂਰਾ ਜ਼ੋਰ ਜਿਹੜਾ ਇਹ ਸਰਕਾਰ ਦਾ, ਪੁਲਿਸ ਦਾ ਉਹ ਲੱਗਿਆ ਹੋਇਆ ਤਰਨ ਤਾਰਨ ਦੇ ਵਿੱਚ।
ਜੀ। ਸੋ ਬਹੁਤ ਬਹੁਤ ਧੰਨਵਾਦ, ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ।